ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬ੍ਰਹਮ ਨਹੀਂ ਸੀ।
ਵਾਹਿਗੁਰੂ।
ਸਤਿਗੁਰੂ ਜੀ ਜਦੋਂ ਜੰਗਲ ਦੇਸ਼ ਗਏ ਆ ਨਾ, ਤੇ ਭਾਈ ਦਾਨ ਸਿੰਘ ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ, ਤੇ ਫਿਰ ਮਹਾਰਾਜ ਨੇ ਕਿਹਾ, ਭਾਈ ਦਾਨਿਆ, ਅੰਮ੍ਰਿਤ ਛਕਣਾ ਪਊਗਾ।
ਜੀ।
ਤੇ ਕਿਹਾ, ਮਹਾਰਾਜ ਵੀ ਅੰਮ੍ਰਿਤ ਛਕਣਾ ਜ਼ਰੂਰੀ ਹੈ? ਮਹਾਰਾਜ ਕਹਿੰਦੇ ਜ਼ਰੂਰੀ ਹੈ, ਅੰਮ੍ਰਿਤ ਛਕੇ ਤੋਂ ਬਿਨਾਂ ਸਾਡਾ ਸਿੰਘ ਨਹੀਂ ਹੁਣ ਖਵਾ ਸਕਦਾ, ਤੇ ਕੇਸ ਰੱਖਣੇ ਜ਼ਰੂਰੀ ਹੈ।
ਜੀ। ਹੂੰ।
ਉਹ ਕਹਿੰਦਾ ਮਹਾਰਾਜ ਵੀ ਮਲਵਈ ਸੀ, ਕਹਿੰਦਾ ਮਹਾਰਾਜ ਵੀ ਸਿਰ ਦੇ ਕੇਸ ਨਹੀਂ ਮੈਂ ਇੱਥੇ ਰੱਖਣੇ, ਮੈਂ ਦਾੜਾ ਰੱਖ ਲੂੰਗਾ। ਮਹਾਰਾਜ ਕਹਿੰਦੇ ਨਹੀਂ ਨਹੀਂ, ਸਿਰ ਦੇ ਕੇਸ ਵੀ ਰੱਖਣੇ ਪੈਣੇ ਆ, ਸਰੀਰ ਦੇ ਕਿਸੇ ਵੀ ਅੰਗ ਤੋਂ ਰੋਮਾਂ ਦੀ ਬੇਅਦਬੀ ਨਹੀਂ ਕਰ ਸਕਦਾ। ਉਹਨੇ ਸੂਧਾ ਸੁਭਾਅ ਹੀ ਮਹਾਰਾਜ ਨੂੰ ਕਿਹਾ ਵੀ ਮੇਰਾ ਦਾੜਾ ਵੇਖ ਕੇ ਕੱਢ ਲਿਓ। ਮਹਾਰਾਜ ਨੇ ਕਿਹਾ ਵੀ ਕੇਸ ਮੇਰੀ ਮੋਹਰ ਆ, ਵੀ ਜੇ ਨਰਕਾਂ 'ਚ ਕਿਸੇ ਗਲਤੀ ਕਰਕੇ ਪੈ ਜੇ ਤੇ ਮੈਂ ਸਿੱਖ ਨੂੰ ਕੱਢ ਲੈਣਾ ਆਪਣੀ ਮੋਹਰ ਵੇਖ ਕੇ।
ਹਾਂਜੀ। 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 ਹਾਂਜੀ ਸੱਤ ਜੀ।
ਤੇ ਉਹਨੇ ਕਿਹਾ, ਮਹਾਰਾਜ ਮੇਰਾ ਦਾੜਾ ਵੇਖ ਕੇ ਕੱਢ ਲਿਓ। ਮਹਾਰਾਜ ਹੱਸ ਪਏ। ਮਹਾਰਾਜ ਕਹਿੰਦੇ ਤੂੰ ਸਿੱਧਾ ਹੀ ਬੋਲਦਾ, ਕੇਸ ਰੱਖਣੇ ਪੈਣੇ ਆ।
ਵਾਹਿਗੁਰੂ।
ਤੇ ਮਹਾਰਾਜ ਕਹਿੰਦੇ ਵੀ ਜੇ ਤੂੰ ਮਤਲਬ ਵੀ ਵੇਖਣਾ ਚਾਹੁੰਦਾ ਵੀ ਕੀ ਉਹ ਕੇਸਾਂ ਤੋਂ ਬਿਨਾਂ ਹੁੰਦਾ।
ਹਾਂਜੀ।
ਕਹਿੰਦਾ ਮਹਾਰਾਜ ਦਿਖਾ ਦਿਓ ਤੇ ਤੂੰ ਕੀ ਚੰਗਾ। ਤੇ ਮਹਾਰਾਜ ਨੇ ਮਾਲ ਕੌਸਕ ਕੀ ਵਾਰ ਪਟਨਾ ਸਾਹਿਬ ਸ੍ਰੀ ਮਹਾਰਾਜ ਦਾ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੱਥ ਲਿਖਤ ਸਰੂਪ ਹੈਗਾ, ਤੇ ਉਹਤੇ ਲਿਖਿਆ ਵਾ ਵੀ ਬਿਨ ਕੇਸਾਂ ਸਿਰ ਕੁੱਟੀਆਂ ਚੰਘਾੜੇ ਕੌਣ ਛਡਾਏ।
ਹਾਂਜੀ। ਵਾਹਿਗੁਰੂ।
ਤੇ ਭਾਈ ਦਾਨੇ ਨੂੰ ਮਹਾਰਾਜ ਨੇ ਪਰਲੋਕ ਦਾ ਨਜ਼ਾਰਾ ਵਿਖਾਇਆ।
ਹਾਂਜੀ।
ਹਾਂਜੀ। ਤੇ ਫਿਰ ਭਾਈ ਦਾਨ ਸਿੰਘ ਜੀ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਮੈਨੂੰ ਅੰਮ੍ਰਿਤ ਛਕਾਓ। ਤੇ ਜਦੋਂ ਅੰਮ੍ਰਿਤ ਦੀ ਮਹਾਰਾਜ ਨੇ ਆਪ ਪੰਜਾਂ ਪਿਆਰਿਆਂ 'ਚ ਲੱਗ ਕੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਨਾ ਜਦੋਂ, ਤੇ ਭਾਈ ਦਾਨ ਸਿੰਘ ਦੇ ਕਪਾਟ ਖੁੱਲ ਗਏ।
ਵਾਹ।
ਉਹਨੂੰ ਨਜ਼ਾਰਾ ਦਿਖਿਆ ਅਚਰਜ ਫਿਰ। ਤੇ ਜਦੋਂ ਮਹਾਰਾਜ ਨੇ ਰਹਿਤ ਦੱਸੀ ਤੇ ਉਹ ਕਹਿੰਦਾ, ਮਹਾਰਾਜ ਹੁਣ ਕਿਰਪਾਨ ਪਾਉਣੀ ਕੋਈ ਜ਼ਰੂਰੀ ਹੈ?
ਅੱਛਾ ਜੀ।
ਹੁਣ ਕੋਈ ਕਛਹਿਰਾ ਪਾਉਣਾ ਕੋਈ ਜ਼ਰੂਰੀ ਹੈ? ਤੁਸੀਂ ਤਾਂ ਮੈਨੂੰ ਉੱਥੇ ਪਹੁੰਚਾਤਾ ਜਿੱਥੇ ਹੁਣ ਇਹ ਚੀਜ਼ਾਂ ਲੋੜ ਨਹੀਂ ਰਹੇਗੀ।
ਹਾਂਜੀ।
ਮਹਾਰਾਜ ਕਹਿੰਦੇ, ਭਾਈ ਦਾਨ ਸਿਆਂ, ਤੇਰੇ ਕੋਲ ਚੰਦ ਬੂੰਦਾਂ ਨੇ, ਤੈਨੂੰ ਜਿਹੜੀ ਸ਼ਕਤੀ ਅਨੁਭਵ ਹੋਈ ਹੈ ਨਾ, ਇਹ ਚੰਦ ਬੂੰਦਾਂ ਕਰਕੇ ਤੈਨੂੰ ਅਨੁਭਵ ਹੋਈ ਹੈ।
ਹਾਂਜੀ। ਵਾਹਿ ਵਾਹਿ
ਵੇਖ ਸ਼ਕਤੀ ਦਾ ਸਮੁੰਦਰ ਥੰਮੀ ਬੈਠੇ ਅਸੀਂ, ਤੇ ਕਿਰਪਾਨ ਪਾਈ ਆ ਨਾ ਗਾਤਰੇ, ਕਛਹਿਰਾ ਪਹਿਨਿਆ ਨਾ, ਦਸਤਾਰ ਸਜਾਈ ਆ ਨਾ ਸੀਸ ਤੇ।
ਵਾਹਿ ਵਾਹਿਗੁਰੂ। ਹਾਂਜੀ। ਜੀ।
ਇਹ ਮਹਾਰਾਜ ਕਹਿੰਦੇ ਸਾਡਾ ਹੁਕਮ ਆ, ਪੰਜ ਕਕਾਰੀ ਰਹਿਤ ਜਿਹੜੀ ਆ ਉਹਦੇ ਚ ਪਰਪੱਕ ਰਹਿਣਾ।
ਵਾਹਿਗੁਰੂ।